ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬਿਨਯਾਮਿਨ ਨੇਤਨਯਾਹੂ ਅਮਰੀਕਾ ਦੌਰੇ ਤੇ ਜਾਣਗੇ, ਜਿੱਥੇ ਉਹ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਮੁਲਾਕਾਤ ਕਰਨਗੇ। ਇਹ ਮੀਟਿੰਗ ਉਸ ਸਮੇਂ ਹੋ ਰਹੀ ਹੈ ਜਦੋਂ ਅਮਰੀਕਾ ਤੇ ਇਰਾਨ ਵਿਚਕਾਰ ਨਿਊਕਲੀਅਰ ਮੁੱਦੇ ਤੇ ਗੱਲਬਾਤ ਫਿਰ ਤੋਂ ਸ਼ੁਰੂ ਹੋਣ ਵਾਲੀ ਹੈ। ਹਾਲ ਹੀ ਵਿੱਚ ਓਮਾਨ ਵਿੱਚ ਦੋਨਾਂ ਦੇਸ਼ਾਂ ਦਰਮਿਆਨ ਪਰੋਕਸ਼ ਤੌਰ ਤੇ ਗੱਲਬਾਤ ਹੋਈ ਸੀ। ਇਜ਼ਰਾਈਲੀ ਸਰਕਾਰ ਚਾਹੁੰਦੀ ਹੈ ਕਿ ਇਰਾਨ ਤੇ ਸਿਰਫ ਨਿਊਕਲੀਅਰ ਨਹੀਂ, ਸਗੋਂ ਬੈਲਿਸਟਿਕ ਮਿਸਾਈਲ ਅਤੇ ਹਮਾਸ, ਹਿਜ਼ਬੁੱਲਾ ਵਰਗੇ ਗਰੁੱਪਾਂ ਦੀ ਮਦਦ ਨੂੰ ਲੈ ਕੇ ਵੀ ਸਖਤ ਸ਼ਰਤਾਂ ਲਗਾਈਆਂ ਜਾਣ। ਨੇਤਨਯਾਹੂ ਮੰਨਦੇ ਹਨ ਕਿ ਇਰਾਨ ਦੀ ਮਿਸਾਈਲੀ ਸਮਰੱਥਾ ਇਜ਼ਰਾਈਲ ਦੀ ਸੁਰੱਖਿਆ ਲਈ ਖਤਰਾ ਹੈ। ਦੂਜੇ ਪਾਸੇ ਇਰਾਨ ਸਾਫ਼ ਕਰ ਚੁੱਕਾ ਹੈ ਕਿ ਗੱਲਬਾਤ ਸਿਰਫ ਨਿਊਕਲੀਅਰ ਪ੍ਰੋਗਰਾਮਾਂ ਤੱਕ ਸੀਮਿਤ ਰਹੇਗੀ। ਇਰਾਨੀ ਵਿਦੇਸ਼ ਮੰਤਰੀ ਨੇ ਕਿਹਾ ਹੈ ਕਿ ਮਿਸਾਈਲ ਪ੍ਰੋਗਰਾਮਾਂ ਤੇ ਕੋਈ ਵੀ ਚਰਚਾ ਮਨਜ਼ੂਰ ਨਹੀਂ ਕੀਤੀ ਜਾਵੇਗੀ। ਇਰਾਨ ਦੇ ਰਾਸ਼ਟਰਪਤੀ ਮਸੂਦ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਗੱਲਬਾਤ ਦੇ ਹੱਕ ਵਿੱਚ ਹੈ, ਪਰ ਦਬਾਅ ਤੇ ਧਮਕੀਆਂ ਨੂੰ ਕਬੂਲ ਨਹੀਂ ਕੀਤਾ ਜਾਵੇਗਾ। ਟਰੰਪ ਨੇ ਓਮਾਨ ਵਿੱਚ ਹੋਈ ਗੱਲਬਾਤ ਨੂੰ ਚੰਗੀ ਸ਼ੁਰੂਆਤ ਦੱਸਿਆ ਤੇ ਕਿਹਾ, ਇਰਾਨ ਸਮਝੌਤਾ ਕਰਨਾ ਚਾਹੁੰਦਾ ਹੈ। ਹਾਲਾਂਕਿ ਉਹਨਾਂ ਇਹ ਵੀ ਚੇਤਾਵਨੀ ਦਿੱਤੀ ਕਿ ਜੇ ਡੀਲ ਨਾ ਹੋਈ ਤਾਂ ਨਤੀਜੇ ਗੰਭੀਰ ਹੋ ਸਕਦੇ ਹਨ। ਇਸ ਦਰਮਿਆਨ ਅਮਰੀਕਾ ਨੇ ਮਿਡਲ ਈਸਟ ਵਿੱਚ ਆਪਣੀ ਫੌਜੀ ਤਾਕਤ ਵਧਾ ਦਿੱਤੀ ਹੈ, ਜਿਸ ਨਾਲ ਤਣਾਅ ਹੋਰ ਵਧਣ ਦਾ ਖਤਰਾ ਬਣਿਆ ਹੋਇਆ ਹੈ। ਅੰਤਰਰਾਸ਼ਟਰੀ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜੇ ਅਮਰੀਕਾ ਸਿਰਫ ਨਿਊਕਲੀਅਰ ਮੁੱਦੇ ਤੇ ਧਿਆਨ ਦੇਵੇ ਤਾਂ ਸਮਝੌਤਾ ਸੰਭਵ ਹੈ, ਪਰ ਜੇ ਇਜ਼ਰਾਈਲ ਦੀਆਂ ਸਖਤ ਮੰਗਾਂ ਮੰਨ ਲਈਆਂ ਜਾਣ ਤਾਂ ਗੱਲਬਾਤ ਟੁੱਟ ਸਕਦੀ ਹੈ, ਜਿਸ ਨਾਲ ਖੇਤਰ ਵਿੱਚ ਟਕਰਾਅ ਫੈਲਣ ਦਾ ਖਤਰਾ ਪੈਦਾ ਹੋ ਸਕਦਾ ਹੈ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬਿਨਯਾਮਿਨ ਨੇਤਨਯਾਹੂ ਅਮਰੀਕਾ ਦੌਰੇ ਤੇ ਜਾਣਗੇ, ਜਿੱਥੇ ਉਹ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਮੁਲਾਕਾਤ ਕਰਨਗੇ। ਇਹ ਮੀਟਿੰਗ ਉਸ ਸਮੇਂ ਹੋ ਰਹੀ ਹੈ ਜਦੋਂ ਅਮਰੀਕਾ ਤੇ ਇਰਾਨ ਵਿਚਕਾਰ ਨਿਊਕਲੀਅਰ ਮੁੱਦੇ ਤੇ ਗੱਲਬਾਤ ਫਿਰ ਤੋਂ ਸ਼ੁਰੂ ਹੋਣ ਵਾਲੀ ਹੈ। ਹਾਲ ਹੀ ਵਿੱਚ ਓਮਾਨ ਵਿੱਚ ਦੋਨਾਂ ਦੇਸ਼ਾਂ ਦਰਮਿਆਨ ਪਰੋਕਸ਼ ਤੌਰ ਤੇ ਗੱਲਬਾਤ ਹੋਈ ਸੀ। ਇਜ਼ਰਾਈਲੀ ਸਰਕਾਰ ਚਾਹੁੰਦੀ ਹੈ ਕਿ ਇਰਾਨ ਤੇ ਸਿਰਫ ਨਿਊਕਲੀਅਰ ਨਹੀਂ, ਸਗੋਂ ਬੈਲਿਸਟਿਕ ਮਿਸਾਈਲ ਅਤੇ ਹਮਾਸ, ਹਿਜ਼ਬੁੱਲਾ ਵਰਗੇ ਗਰੁੱਪਾਂ ਦੀ ਮਦਦ ਨੂੰ ਲੈ ਕੇ ਵੀ ਸਖਤ ਸ਼ਰਤਾਂ ਲਗਾਈਆਂ ਜਾਣ। ਨੇਤਨਯਾਹੂ ਮੰਨਦੇ ਹਨ ਕਿ ਇਰਾਨ ਦੀ ਮਿਸਾਈਲੀ ਸਮਰੱਥਾ ਇਜ਼ਰਾਈਲ ਦੀ ਸੁਰੱਖਿਆ ਲਈ ਖਤਰਾ ਹੈ। ਦੂਜੇ ਪਾਸੇ ਇਰਾਨ ਸਾਫ਼ ਕਰ ਚੁੱਕਾ ਹੈ ਕਿ ਗੱਲਬਾਤ ਸਿਰਫ ਨਿਊਕਲੀਅਰ ਪ੍ਰੋਗਰਾਮਾਂ ਤੱਕ ਸੀਮਿਤ ਰਹੇਗੀ। ਇਰਾਨੀ ਵਿਦੇਸ਼ ਮੰਤਰੀ ਨੇ ਕਿਹਾ ਹੈ ਕਿ ਮਿਸਾਈਲ ਪ੍ਰੋਗਰਾਮਾਂ ਤੇ ਕੋਈ ਵੀ ਚਰਚਾ ਮਨਜ਼ੂਰ ਨਹੀਂ ਕੀਤੀ ਜਾਵੇਗੀ। ਇਰਾਨ ਦੇ ਰਾਸ਼ਟਰਪਤੀ ਮਸੂਦ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਗੱਲਬਾਤ ਦੇ ਹੱਕ ਵਿੱਚ ਹੈ, ਪਰ ਦਬਾਅ ਤੇ ਧਮਕੀਆਂ ਨੂੰ ਕਬੂਲ ਨਹੀਂ ਕੀਤਾ ਜਾਵੇਗਾ। ਟਰੰਪ ਨੇ ਓਮਾਨ ਵਿੱਚ ਹੋਈ ਗੱਲਬਾਤ ਨੂੰ ਚੰਗੀ ਸ਼ੁਰੂਆਤ ਦੱਸਿਆ ਤੇ ਕਿਹਾ, ਇਰਾਨ ਸਮਝੌਤਾ ਕਰਨਾ ਚਾਹੁੰਦਾ ਹੈ। ਹਾਲਾਂਕਿ ਉਹਨਾਂ ਇਹ ਵੀ ਚੇਤਾਵਨੀ ਦਿੱਤੀ ਕਿ ਜੇ ਡੀਲ ਨਾ ਹੋਈ ਤਾਂ ਨਤੀਜੇ ਗੰਭੀਰ ਹੋ ਸਕਦੇ ਹਨ। ਇਸ ਦਰਮਿਆਨ ਅਮਰੀਕਾ ਨੇ ਮਿਡਲ ਈਸਟ ਵਿੱਚ ਆਪਣੀ ਫੌਜੀ ਤਾਕਤ ਵਧਾ ਦਿੱਤੀ ਹੈ, ਜਿਸ ਨਾਲ ਤਣਾਅ ਹੋਰ ਵਧਣ ਦਾ ਖਤਰਾ ਬਣਿਆ ਹੋਇਆ ਹੈ। ਅੰਤਰਰਾਸ਼ਟਰੀ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜੇ ਅਮਰੀਕਾ ਸਿਰਫ ਨਿਊਕਲੀਅਰ ਮੁੱਦੇ ਤੇ ਧਿਆਨ ਦੇਵੇ ਤਾਂ ਸਮਝੌਤਾ ਸੰਭਵ ਹੈ, ਪਰ ਜੇ ਇਜ਼ਰਾਈਲ ਦੀਆਂ ਸਖਤ ਮੰਗਾਂ ਮੰਨ ਲਈਆਂ ਜਾਣ ਤਾਂ ਗੱਲਬਾਤ ਟੁੱਟ ਸਕਦੀ ਹੈ, ਜਿਸ ਨਾਲ ਖੇਤਰ ਵਿੱਚ ਟਕਰਾਅ ਫੈਲਣ ਦਾ ਖਤਰਾ ਪੈਦਾ ਹੋ ਸਕਦਾ ਹੈ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬਿਨਯਾਮਿਨ ਨੇਤਨਯਾਹੂ ਅਮਰੀਕਾ ਦੌਰੇ ਤੇ ਜਾਣਗੇ, ਜਿੱਥੇ ਉਹ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਮੁਲਾਕਾਤ ਕਰਨਗੇ। ਇਹ ਮੀਟਿੰਗ ਉਸ ਸਮੇਂ ਹੋ ਰਹੀ ਹੈ ਜਦੋਂ ਅਮਰੀਕਾ ਤੇ ਇਰਾਨ ਵਿਚਕਾਰ ਨਿਊਕਲੀਅਰ ਮੁੱਦੇ ਤੇ ਗੱਲਬਾਤ ਫਿਰ ਤੋਂ ਸ਼ੁਰੂ ਹੋਣ ਵਾਲੀ ਹੈ। ਹਾਲ ਹੀ ਵਿੱਚ ਓਮਾਨ ਵਿੱਚ ਦੋਨਾਂ ਦੇਸ਼ਾਂ ਦਰਮਿਆਨ ਪਰੋਕਸ਼ ਤੌਰ ਤੇ ਗੱਲਬਾਤ ਹੋਈ ਸੀ। ਇਜ਼ਰਾਈਲੀ ਸਰਕਾਰ ਚਾਹੁੰਦੀ ਹੈ ਕਿ ਇਰਾਨ ਤੇ ਸਿਰਫ ਨਿਊਕਲੀਅਰ ਨਹੀਂ, ਸਗੋਂ ਬੈਲਿਸਟਿਕ ਮਿਸਾਈਲ ਅਤੇ ਹਮਾਸ, ਹਿਜ਼ਬੁੱਲਾ ਵਰਗੇ ਗਰੁੱਪਾਂ ਦੀ ਮਦਦ ਨੂੰ ਲੈ ਕੇ ਵੀ ਸਖਤ ਸ਼ਰਤਾਂ ਲਗਾਈਆਂ ਜਾਣ। ਨੇਤਨਯਾਹੂ ਮੰਨਦੇ ਹਨ ਕਿ ਇਰਾਨ ਦੀ ਮਿਸਾਈਲੀ ਸਮਰੱਥਾ ਇਜ਼ਰਾਈਲ ਦੀ ਸੁਰੱਖਿਆ ਲਈ ਖਤਰਾ ਹੈ। ਦੂਜੇ ਪਾਸੇ ਇਰਾਨ ਸਾਫ਼ ਕਰ ਚੁੱਕਾ ਹੈ ਕਿ ਗੱਲਬਾਤ ਸਿਰਫ ਨਿਊਕਲੀਅਰ ਪ੍ਰੋਗਰਾਮਾਂ ਤੱਕ ਸੀਮਿਤ ਰਹੇਗੀ। ਇਰਾਨੀ ਵਿਦੇਸ਼ ਮੰਤਰੀ ਨੇ ਕਿਹਾ ਹੈ ਕਿ ਮਿਸਾਈਲ ਪ੍ਰੋਗਰਾਮਾਂ ਤੇ ਕੋਈ ਵੀ ਚਰਚਾ ਮਨਜ਼ੂਰ ਨਹੀਂ ਕੀਤੀ ਜਾਵੇਗੀ।
ਇਰਾਨ ਦੇ ਰਾਸ਼ਟਰਪਤੀ ਮਸੂਦ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਗੱਲਬਾਤ ਦੇ ਹੱਕ ਵਿੱਚ ਹੈ, ਪਰ ਦਬਾਅ ਤੇ ਧਮਕੀਆਂ ਨੂੰ ਕਬੂਲ ਨਹੀਂ ਕੀਤਾ ਜਾਵੇਗਾ। ਟਰੰਪ ਨੇ ਓਮਾਨ ਵਿੱਚ ਹੋਈ ਗੱਲਬਾਤ ਨੂੰ ਚੰਗੀ ਸ਼ੁਰੂਆਤ ਦੱਸਿਆ ਤੇ ਕਿਹਾ, ਇਰਾਨ ਸਮਝੌਤਾ ਕਰਨਾ ਚਾਹੁੰਦਾ ਹੈ। ਹਾਲਾਂਕਿ ਉਹਨਾਂ ਇਹ ਵੀ ਚੇਤਾਵਨੀ ਦਿੱਤੀ ਕਿ ਜੇ ਡੀਲ ਨਾ ਹੋਈ ਤਾਂ ਨਤੀਜੇ ਗੰਭੀਰ ਹੋ ਸਕਦੇ ਹਨ। ਇਸ ਦਰਮਿਆਨ ਅਮਰੀਕਾ ਨੇ ਮਿਡਲ ਈਸਟ ਵਿੱਚ ਆਪਣੀ ਫੌਜ ਤਾਕਤ ਵਧਾ ਦਿੱਤੀ ਹੈ, ਜਿਸ ਨਾਲ ਤਣਾਅ ਹੋਰ ਵਧਣ ਦਾ ਖਤਰਾ ਬਣਿਆ ਹੋਇਆ ਹੈ। ਅੰਤਰਰਾਸ਼ਟਰੀ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜੇ ਅਮਰੀਕਾ ਸਿਰਫ ਨਿਊਕਲੀਅਰ ਮੁੱਦੇ ਤੇ ਧਿਆਨ ਦੇਵੇ ਤਾਂ ਸਮਝੌਤਾ ਸੰਭਵ ਹੈ, ਪਰ ਜੇ ਇਜ਼ਰਾਈਲ ਦੀਆਂ ਸਖਤ ਮੰਗਾਂ ਮੰਨ ਲਈਆਂ ਜਾਣ ਤਾਂ ਗੱਲਬਾਤ ਟੁੱਟ ਸਕਦੀ ਹੈ, ਜਿਸ ਨਾਲ ਖੇਤਰ ਵਿੱਚ ਟਕਰਾਅ ਫੈਲਣ ਦਾ ਖਤਰਾ ਪੈਦਾ ਹੋ ਸਕਦਾ ਹੈ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬਿਨਯਾਮਿਨ ਨੇਤਨਯਾਹੂ ਅਮਰੀਕਾ ਦੌਰੇ ਤੇ ਜਾਣਗੇ, ਜਿੱਥੇ ਉਹ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਮੁਲਾਕਾਤ ਕਰਨਗੇ। ਇਹ ਮੀਟਿੰਗ ਉਸ ਸਮੇਂ ਹੋ ਰਹੀ ਹੈ ਜਦੋਂ ਅਮਰੀਕਾ ਤੇ ਇਰਾਨ ਵਿਚਕਾਰ ਨਿਊਕਲੀਅਰ ਮੁੱਦੇ ਤੇ ਗੱਲਬਾਤ ਫਿਰ ਤੋਂ ਸ਼ੁਰੂ ਹੋਣ ਵਾਲੀ ਹੈ। ਹਾਲ ਹੀ ਵਿੱਚ ਓਮਾਨ ਵਿੱਚ ਦੋਨਾਂ ਦੇਸ਼ਾਂ ਦਰਮਿਆਨ ਪਰੋਕਸ਼ ਤੌਰ ਤੇ ਗੱਲਬਾਤ ਹੋਈ ਸੀ। ਇਜ਼ਰਾਈਲੀ ਸਰਕਾਰ ਚਾਹੁੰਦੀ ਹੈ ਕਿ ਇਰਾਨ ਤੇ ਸਿਰਫ ਨਿਊਕਲੀਅਰ ਨਹੀਂ, ਸਗੋਂ ਬੈਲਿਸਟਿਕ ਮਿਸਾਈਲ ਅਤੇ ਹਮਾਸ, ਹਿਜ਼ਬੁੱਲਾ ਵਰਗੇ ਗਰੁੱਪਾਂ ਦੀ ਮਦਦ ਨੂੰ ਲੈ ਕੇ ਵੀ ਸਖਤ ਸ਼ਰਤਾਂ ਲਗਾਈਆਂ ਜਾਣ। ਨੇਤਨਯਾਹੂ ਮੰਨਦੇ ਹਨ ਕਿ ਇਰਾਨ ਦੀ ਮਿਸਾਈਲੀ ਸਮਰੱਥਾ ਇਜ਼ਰਾਈਲ ਦੀ ਸੁਰੱਖਿਆ ਲਈ ਖਤਰਾ ਹੈ। ਦੂਜੇ ਪਾਸੇ ਇਰਾਨ ਸਾਫ਼ ਕਰ ਚੁੱਕਾ ਹੈ ਕਿ ਗੱਲਬਾਤ ਸਿਰਫ ਨਿਊਕਲੀਅਰ ਪ੍ਰੋਗਰਾਮਾਂ ਤੱਕ ਸੀਮਿਤ ਰਹੇਗੀ। ਇਰਾਨੀ ਵਿਦੇਸ਼ ਮੰਤਰੀ ਨੇ ਕਿਹਾ ਹੈ ਕਿ ਮਿਸਾਈਲ ਪ੍ਰੋਗਰਾਮਾਂ ਤੇ ਕੋਈ ਵੀ ਚਰਚਾ ਮਨਜ਼ੂਰ ਨਹੀਂ ਕੀਤੀ ਜਾਵੇਗੀ। ਇਰਾਨ ਦੇ ਰਾਸ਼ਟਰਪਤੀ ਮਸੂਦ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਗੱਲਬਾਤ ਦੇ ਹੱਕ ਵਿੱਚ ਹੈ, ਪਰ ਦਬਾਅ ਤੇ ਧਮਕੀਆਂ ਨੂੰ ਕਬੂਲ ਨਹੀਂ ਕੀਤਾ ਜਾਵੇਗਾ। ਟਰੰਪ ਨੇ ਓਮਾਨ ਵਿੱਚ ਹੋਈ ਗੱਲਬਾਤ ਨੂੰ ਚੰਗੀ ਸ਼ੁਰੂਆਤ ਦੱਸਿਆ ਤੇ ਕਿਹਾ, ਇਰਾਨ ਸਮਝੌਤਾ ਕਰਨਾ ਚਾਹੁੰਦਾ ਹੈ। ਹਾਲਾਂਕਿ ਉਹਨਾਂ ਇਹ ਵੀ ਚੇਤਾਵਨੀ ਦਿੱਤੀ ਕਿ ਜੇ ਡੀਲ ਨਾ ਹੋਈ ਤਾਂ ਨਤੀਜੇ ਗੰਭੀਰ ਹੋ ਸਕਦੇ ਹਨ। ਇਸ ਦਰਮਿਆਨ ਅਮਰੀਕਾ ਨੇ ਮਿਡਲ ਈਸਟ ਵਿੱਚ ਆਪਣੀ ਫੌਜ ਤਾਕਤ ਵਧਾ ਦਿੱਤੀ ਹੈ, ਜਿਸ ਨਾਲ ਤਣਾਅ ਹੋਰ ਵਧਣ ਦਾ ਖਤਰਾ ਬਣਿਆ ਹੋਇਆ ਹੈ। ਅੰਤਰਰਾਸ਼ਟਰੀ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜੇ ਅਮਰੀਕਾ ਸਿਰਫ ਨਿਊਕਲੀਅਰ ਮੁੱਦੇ ਤੇ ਧਿਆਨ ਦੇਵੇ ਤਾਂ ਸਮਝੌਤਾ ਸੰਭਵ ਹੈ, ਪਰ ਜੇ ਇਜ਼ਰਾਈਲ ਦੀਆਂ ਸਖਤ ਮੰਗਾਂ ਮੰਨ ਲਈਆਂ ਜਾਣ ਤਾਂ ਗੱਲਬਾਤ ਟੁੱਟ ਸਕਦੀ ਹੈ, ਜਿਸ ਨਾਲ ਖੇਤਰ ਵਿੱਚ ਟਕਰਾਅ ਫੈਲਣ ਦਾ ਖਤਰਾ ਪੈਦਾ ਹੋ ਸਕਦਾ ਹੈ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬਿਨਯਾਮਿਨ ਨੇਤਨਯਾਹੂ ਅਮਰੀਕਾ ਦੌਰੇ ਤੇ ਜਾਣਗੇ, ਜਿੱਥੇ ਉਹ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਮੁਲਾਕਾਤ ਕਰਨਗੇ। ਇਹ ਮੀਟਿੰਗ ਉਸ ਸਮੇਂ ਹੋ ਰਹੀ ਹੈ ਜਦੋਂ ਅਮਰੀਕਾ ਤੇ ਇਰਾਨ ਵਿਚਕਾਰ ਨਿਊਕਲੀਅਰ ਮੁੱਦੇ ਤੇ ਗੱਲਬਾਤ ਫਿਰ ਤੋਂ ਸ਼ੁਰੂ ਹੋਣ ਵਾਲੀ ਹੈ। ਹਾਲ ਹੀ ਵਿੱਚ ਓਮਾਨ ਵਿੱਚ ਦੋਨਾਂ ਦੇਸ਼ਾਂ ਦਰਮਿਆਨ ਪਰੋਕਸ਼ ਤੌਰ ਤੇ ਗੱਲਬਾਤ ਹੋਈ ਸੀ। ਇਜ਼ਰਾਈਲੀ ਸਰਕਾਰ ਚਾਹੁੰਦੀ ਹੈ ਕਿ ਇਰਾਨ ਤੇ ਸਿਰਫ ਨਿਊਕਲੀਅਰ ਨਹੀਂ, ਸਗੋਂ ਬੈਲਿਸਟਿਕ ਮਿਸਾਈਲ ਅਤੇ ਹਮਾਸ, ਹਿਜ਼ਬੁੱਲਾ ਵਰਗੇ ਗਰੁੱਪਾਂ ਦੀ ਮਦਦ ਨੂੰ ਲੈ ਕੇ ਵੀ ਸਖਤ ਸ਼ਰਤਾਂ ਲਗਾਈਆਂ ਜਾਣ। ਨੇਤਨਯਾਹੂ ਮੰਨਦੇ ਹਨ ਕਿ ਇਰਾਨ ਦੀ ਮਿਸਾਈਲੀ ਸਮਰੱਥਾ ਇਜ਼ਰਾਈਲ ਦੀ ਸੁਰੱਖਿਆ ਲਈ ਖਤਰਾ ਹੈ। ਦੂਜੇ ਪਾਸੇ ਇਰਾਨ ਸਾਫ਼ ਕਰ ਚੁੱਕਾ ਹੈ ਕਿ ਗੱਲਬਾਤ ਸਿਰਫ ਨਿਊਕਲੀਅਰ ਪ੍ਰੋਗਰਾਮਾਂ ਤੱਕ ਸੀਮਿਤ ਰਹੇਗੀ। ਇਰਾਨੀ ਵਿਦੇਸ਼ ਮੰਤਰੀ ਨੇ ਕਿਹਾ ਹੈ ਕਿ ਮਿਸਾਈਲ ਪ੍ਰੋਗਰਾਮਾਂ ਤੇ ਕੋਈ ਵੀ ਚਰਚਾ ਮਨਜ਼ੂਰ ਨਹੀਂ ਕੀਤੀ ਜਾਵੇਗੀ। ਇਰਾਨ ਦੇ ਰਾਸ਼ਟਰਪਤੀ ਮਸੂਦ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਗੱਲਬਾਤ ਦੇ ਹੱਕ ਵਿੱਚ ਹੈ, ਪਰ ਦਬਾਅ ਤੇ ਧਮਕੀਆਂ ਨੂੰ ਕਬੂਲ ਨਹੀਂ ਕੀਤਾ ਜਾਵੇਗਾ। ਟਰੰਪ ਨੇ ਓਮਾਨ ਵਿੱਚ ਹੋਈ ਗੱਲਬਾਤ ਨੂੰ ਚੰਗੀ ਸ਼ੁਰੂਆਤ ਦੱਸਿਆ ਤੇ ਕਿਹਾ, ਇਰਾਨ ਸਮਝੌਤਾ ਕਰਨਾ ਚਾਹੁੰਦਾ ਹੈ। ਹਾਲਾਂਕਿ ਉਹਨਾਂ ਇਹ ਵੀ ਚੇਤਾਵਨੀ ਦਿੱਤੀ ਕਿ ਜੇ ਡੀਲ ਨਾ ਹੋਈ ਤਾਂ ਨਤੀਜੇ ਗੰਭੀਰ ਹੋ ਸਕਦੇ ਹਨ। ਇਸ ਦਰਮਿਆਨ ਅਮਰੀਕਾ ਨੇ ਮਿਡਲ ਈਸਟ ਵਿੱਚ ਆਪਣੀ ਫੌਜ ਤਾਕਤ ਵਧਾ ਦਿੱਤੀ ਹੈ, ਜਿਸ ਨਾਲ ਤਣਾਅ ਹੋਰ ਵਧਣ ਦਾ ਖਤਰਾ ਬਣਿਆ ਹੋਇਆ ਹੈ। ਅੰਤਰਰਾਸ਼ਟਰੀ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜੇ ਅਮਰੀਕਾ ਸਿਰਫ ਨਿਊਕਲੀਅਰ ਮੁੱਦੇ ਤੇ ਧਿਆਨ ਦੇਵੇ ਤਾਂ ਸਮਝੌਤਾ ਸੰਭਵ ਹੈ, ਪਰ ਜੇ ਇਜ਼ਰਾਈਲ ਦੀਆਂ ਸਖਤ ਮੰਗਾਂ ਮੰਨ ਲਈਆਂ ਜਾਣ ਤਾਂ ਗੱਲਬਾਤ ਟੁੱਟ ਸਕਦੀ ਹੈ, ਜਿਸ ਨਾਲ ਖੇਤਰ ਵਿੱਚ ਟਕਰਾਅ ਫੈਲਣ ਦਾ ਖਤਰਾ ਪੈਦਾ ਹੋ ਸਕਦਾ ਹੈ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬਿਨਯਾਮਿਨ ਨੇਤਨਯਾਹੂ ਅਮਰੀਕਾ ਦੌਰੇ ਤੇ ਜਾਣਗੇ, ਜਿੱਥੇ ਉਹ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਮੁਲਾਕਾਤ ਕਰਨਗੇ।
ਇਹ ਮੀਟਿੰਗ ਉਸ ਸਮੇਂ ਹੋ ਰਹੀ ਹੈ ਜਦੋਂ ਅਮਰੀਕਾ ਤੇ ਇਰਾਨ ਵਿਚਕਾਰ ਨਿਊਕਲੀਅਰ ਮੁੱਦੇ ਤੇ ਗੱਲਬਾਤ ਫਿਰ ਤੋਂ ਸ਼ੁਰੂ ਹੋਣ ਵਾਲੀ ਹੈ। ਹਾਲ ਹੀ ਵਿੱਚ ਓਮਾਨ ਵਿੱਚ ਦੋਨਾਂ ਦੇਸ਼ਾਂ ਦਰਮਿਆਨ ਪਰੋਕਸ਼ ਤੌਰ ਤੇ ਗੱਲਬਾਤ ਹੋਈ ਸੀ। ਇਜ਼ਰਾਈਲੀ ਸਰਕਾਰ ਚਾਹੁੰਦੀ ਹੈ ਕਿ ਇਰਾਨ ਤੇ ਸਿਰਫ ਨਿਊਕਲੀਅਰ ਨਹੀਂ, ਸਗੋਂ ਬੈਲਿਸਟਿਕ ਮਿਸਾਈਲੀ ਅਤੇ ਹਮਾਸ, ਹਿਜ਼ਬੁੱਲਾ ਵਰਗੇ ਗਰੁੱਪਾਂ ਦੀ ਮਦਦ ਨੂੰ ਲੈ ਕੇ ਵੀ ਸਖਤ ਸ਼ਰਤਾਂ ਲਗਾਈਆਂ ਜਾਣ। ਨੇਤਨਯਾਹੂ ਮੰਨਦੇ ਹਨ ਕਿ ਇਰਾਨ ਦੀ ਮਿਸਾਈਲੀ ਸਮਰੱਥਾ ਇਜ਼ਰਾਈਲ ਦੀ ਸੁਰੱਖਿਆ ਲਈ ਖਤਰਾ ਹੈ। ਦੂਜੇ ਪਾਸੇ ਇਰਾਨ ਸਾਫ਼ ਕਰ ਚੁੱਕਾ ਹੈ ਕਿ ਗੱਲਬਾਤ ਸਿਰਫ ਨਿਊਕਲੀਅਰ ਪ੍ਰੋਗਰਾਮਾਂ ਤੱਕ ਸੀਮਿਤ ਰਹੇਗੀ। ਇਰਾਨੀ ਵਿਦੇਸ਼ ਮੰਤਰੀ ਨੇ ਕਿਹਾ ਹੈ ਕਿ ਮਿਸਾਈਲ ਪ੍ਰੋਗਰਾਮਾਂ ਤੇ ਕੋਈ ਵੀ ਚਰਚਾ ਮਨਜ਼ੂਰ ਨਹੀਂ ਕੀਤੀ ਜਾਵੇਗੀ। ਇਰਾਨ ਦੇ ਰਾਸ਼ਟਰਪਤੀ ਮਸੂਦ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਗੱਲਬਾਤ ਦੇ ਹੱਕ ਵਿੱਚ ਹੈ, ਪਰ ਦਬਾਅ ਤੇ ਧਮਕੀਆਂ ਨੂੰ ਕਬੂਲ ਨਹੀਂ ਕੀਤਾ ਜਾਵੇਗਾ। ਟਰੰਪ ਨੇ ਓਮਾਨ ਵਿੱਚ ਹੋਈ ਗੱਲਬਾਤ ਨੂੰ ਚੰਗੀ ਸ਼ੁਰੂਆਤ ਦੱਸਿਆ ਤੇ ਕਿਹਾ, ਇਰਾਨ ਸਮਝੌਤਾ ਕਰਨਾ ਚਾਹੁੰਦਾ ਹੈ। ਹਾਲਾਂਕਿ ਉਹਨਾਂ ਇਹ ਵੀ ਚੇਤਾਵਨੀ ਦਿੱਤੀ ਕਿ ਜੇ ਡੀਲ ਨਾ ਹੋਈ ਤਾਂ ਨਤੀਜੇ ਗੰਭੀਰ ਹੋ ਸਕਦੇ ਹਨ। ਇਸ ਦਰਮਿਆਨ ਅਮਰੀਕਾ ਨੇ ਮਿਡਲ ਈਸਟ ਵਿੱਚ ਆਪਣੀ ਫੌਜੀ ਤਾਕਤ ਵਧਾ ਦਿੱਤੀ ਹੈ, ਜਿਸ ਨਾਲ ਤਣਾਅ ਹੋਰ ਵਧਣ ਦਾ ਖਤਰਾ ਬਣਿਆ ਹੋਇਆ ਹੈ। ਅੰਤਰਰਾਸ਼ਟਰੀ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜੇ ਅਮਰੀਕਾ ਸਿਰਫ ਨਿਊਕਲੀਅਰ ਮੁੱਦੇ ਤੇ ਧਿਆਨ ਦੇਵੇ ਤਾਂ ਸਮਝੌਤਾ ਸੰਭਵ ਹੈ, ਪਰ ਜੇ ਇਜ਼ਰਾਈਲ ਦੀਆਂ ਸਖਤ ਮੰਗਾਂ ਮੰਨ ਲਈਆਂ ਜਾਣ ਤਾਂ ਗੱਲਬਾਤ ਟੁੱਟ ਸਕਦੀ ਹੈ, ਜਿਸ ਨਾਲ ਖੇਤਰ ਵਿੱਚ ਟਕਰਾਅ ਫੈਲਣ ਦਾ ਖਤਰਾ ਪੈਦਾ ਹੋ ਸਕਦਾ ਹੈ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬਿਨਯਾਮਿਨ ਨੇਤਨਯਾਹੂ ਅਮਰੀਕਾ ਦੌਰੇ ਤੇ ਜਾਣਗੇ, ਜਿੱਥੇ ਉਹ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਮੁਲਾਕਾਤ ਕਰਨਗੇ। ਇਹ ਮੀਟਿੰਗ ਉਸ ਸਮੇਂ ਹੋ ਰਹੀ ਹੈ ਜਦੋਂ ਅਮਰੀਕਾ ਤੇ ਇਰਾਨ ਵਿਚਕਾਰ ਨਿਊਕਲੀਅਰ ਮੁੱਦੇ ਤੇ ਗੱਲਬਾਤ ਫਿਰ ਤੋਂ ਸ਼ੁਰੂ ਹੋਣ ਵਾਲੀ ਹੈ। ਹਾਲ ਹੀ ਵਿੱਚ ਓਮਾਨ ਵਿੱਚ ਦੋਨਾਂ ਦੇਸ਼ਾਂ ਦਰਮਿਆਨ ਪਰੋਕਸ਼ ਤੌਰ ਤੇ ਗੱਲਬਾਤ ਹੋਈ ਸੀ। ਇਜ਼ਰਾਈਲੀ ਸਰਕਾਰ ਚਾਹੁੰਦੀ ਹੈ ਕਿ ਇਰਾਨ ਤੇ ਸਿਰਫ ਨਿਊਕਲੀਅਰ ਨਹੀਂ, ਸਗੋਂ ਬੈਲਿਸਟਿਕ ਮਿਸਾਈਲੀ ਅਤੇ ਹਮਾਸ, ਹਿਜ਼ਬੁੱਲਾ ਵਰਗੇ ਗਰੁੱਪਾਂ ਦੀ ਮਦਦ ਨੂੰ ਲੈ ਕੇ ਵੀ ਸਖਤ ਸ਼ਰਤਾਂ ਲਗਾਈਆਂ ਜਾਣ। ਨੇਤਨਯਾਹੂ ਮੰਨਦੇ ਹਨ ਕਿ ਇਰਾਨ ਦੀ ਮਿਸਾਈਲੀ ਸਮਰੱਥਾ ਇਜ਼ਰਾਈਲ ਦੀ ਸੁਰੱਖਿਆ ਲਈ ਖਤਰਾ ਹੈ। ਦੂਜੇ ਪਾਸੇ ਇਰਾਨ ਸਾਫ਼ ਕਰ ਚੁੱਕਾ ਹੈ ਕਿ ਗੱਲਬਾਤ ਸਿਰਫ ਨਿਊਕਲੀਅਰ ਪ੍ਰੋਗਰਾਮਾਂ ਤੱਕ ਸੀਮਿਤ ਰਹੇਗੀ। ਇਰਾਨੀ ਵਿਦੇਸ਼ ਮੰਤਰੀ ਨੇ ਕਿਹਾ ਹੈ ਕਿ ਮਿਸਾਈਲ ਪ੍ਰੋਗਰਾਮਾਂ ਤੇ ਕੋਈ ਵੀ ਚਰਚਾ ਮਨਜ਼ੂਰ ਨਹੀਂ ਕੀਤੀ ਜਾਵੇਗੀ। ਇਰਾਨ ਦੇ ਰਾਸ਼ਟਰਪਤੀ ਮਸੂਦ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਗੱਲਬਾਤ ਦੇ ਹੱਕ ਵਿੱਚ ਹੈ, ਪਰ ਦਬਾਅ ਤੇ ਧਮਕੀਆਂ ਨੂੰ ਕਬੂਲ ਨਹੀਂ ਕੀਤਾ ਜਾਵੇਗਾ। ਟਰੰਪ ਨੇ ਓਮਾਨ ਵਿੱਚ ਹੋਈ ਗੱਲਬਾਤ ਨੂੰ ਚੰਗੀ ਸ਼ੁਰੂਆਤ ਦੱਸਿਆ ਤੇ ਕਿਹਾ, ਇਰਾਨ ਸਮਝੌਤਾ ਕਰਨਾ ਚਾਹੁੰਦਾ ਹੈ। ਹਾਲਾਂਕਿ ਉਹਨਾਂ ਇਹ ਵੀ ਚੇਤਾਵਨੀ ਦਿੱਤੀ ਕਿ ਜੇ ਡੀਲ ਨਾ ਹੋਈ ਤਾਂ ਨਤੀਜੇ ਗੰਭੀਰ ਹੋ ਸਕਦੇ ਹਨ। ਇਸ ਦਰਮਿਆਨ ਅਮਰੀਕਾ ਨੇ ਮਿਡਲ ਈਸਟ ਵਿੱਚ ਆਪਣੀ ਫੌਜੀ ਤਾਕਤ ਵਧਾ ਦਿੱਤੀ ਹੈ, ਜਿਸ ਨਾਲ ਤਣਾਅ ਹੋਰ ਵਧਣ ਦਾ ਖਤਰਾ ਬਣਿਆ ਹੋਇਆ ਹੈ। ਅੰਤਰਰਾਸ਼ਟਰੀ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜੇ ਅਮਰੀਕਾ ਸਿਰਫ ਨਿਊਕਲੀਅਰ ਮੁੱਦੇ ਤੇ ਧਿਆਨ ਦੇਵੇ ਤਾਂ ਸਮਝੌਤਾ ਸੰਭਵ ਹੈ, ਪਰ ਜੇ ਇਜ਼ਰਾਈਲ ਦੀਆਂ ਸਖਤ ਮੰਗਾਂ ਮੰਨ ਲਈਆਂ ਜਾਣ ਤਾਂ ਗੱਲਬਾਤ ਟੁੱਟ ਸਕਦੀ ਹੈ, ਜਿਸ ਨਾਲ ਖੇਤਰ ਵਿੱਚ ਟਕਰਾਅ ਫੈਲਣ ਦਾ ਖਤਰਾ ਪੈਦਾ ਹੋ ਸਕਦਾ ਹੈ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬਿਨਯਾਮਿਨ ਨੇਤਨਯਾਹੂ ਅਮਰੀਕਾ ਦੌਰੇ ਤੇ ਜਾਣਗੇ, ਜਿੱਥੇ ਉਹ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਮੁਲਾਕਾਤ ਕਰਨਗੇ। ਇਹ ਮੀਟਿੰਗ ਉਸ ਸਮੇਂ ਹੋ ਰਹੀ ਹੈ ਜਦੋਂ ਅਮਰੀਕਾ ਤੇ ਇਰਾਨ ਵਿਚਕਾਰ ਨਿਊਕਲੀਅਰ ਮੁੱਦੇ ਤੇ ਗੱਲਬਾਤ ਫਿਰ ਤੋਂ ਸ਼ੁਰੂ ਹੋਣ ਵਾਲੀ ਹੈ। ਹਾਲ ਹੀ ਵਿੱਚ ਓਮਾਨ ਵਿੱਚ ਦੋਨਾਂ ਦੇਸ਼ਾਂ ਦਰਮਿਆਨ ਪਰੋਕਸ਼ ਤੌਰ ਤੇ ਗੱਲਬਾਤ ਹੋਈ ਸੀ। ਇਜ਼ਰਾਈਲੀ ਸਰਕਾਰ ਚਾਹੁੰਦੀ ਹੈ ਕਿ ਇਰਾਨ ਤੇ ਸਿਰਫ ਨਿਊਕਲੀਅਰ ਨਹੀਂ, ਸਗੋਂ ਬੈਲਿਸਟਿਕ ਮਿਸਾਈਲੀ ਅਤੇ ਹਮਾਸ, ਹਿਜ਼ਬੁੱਲਾ ਵਰਗੇ ਗਰੁੱਪਾਂ ਦੀ ਮਦਦ ਨੂੰ ਲੈ ਕੇ ਵੀ ਸਖਤ ਸ਼ਰਤਾਂ ਲਗਾਈਆਂ ਜਾਣ। ਨੇਤਨਯਾਹੂ ਮੰਨਦੇ ਹਨ ਕਿ ਇਰਾਨ ਦੀ ਮਿਸਾਈਲੀ ਸਮਰੱਥਾ ਇਜ਼ਰਾਈਲ ਦੀ ਸੁਰੱਖਿਆ ਲਈ ਖਤਰਾ ਹੈ। ਦੂਜੇ ਪਾਸੇ ਇਰਾਨ ਸਾਫ਼ ਕਰ ਚੁੱਕਾ ਹੈ ਕਿ ਗੱਲਬਾਤ ਸਿਰਫ ਨਿਊਕਲੀਅਰ ਪ੍ਰੋਗਰਾਮਾਂ ਤੱਕ ਸੀਮਿਤ ਰਹੇਗੀ। ਇਰਾਨੀ ਵਿਦੇਸ਼ ਮੰਤਰੀ ਨੇ ਕਿਹਾ ਹੈ ਕਿ ਮਿਸਾਈਲ ਪ੍ਰੋਗਰਾਮਾਂ ਤੇ ਕੋਈ ਵੀ ਚਰਚਾ ਮਨਜ਼ੂਰ ਨਹੀਂ ਕੀਤੀ ਜਾਵੇਗੀ।
ਇਰਾਨ ਦੇ ਰਾਸ਼ਟਰਪਤੀ ਮਸੂਦ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਗੱਲਬਾਤ ਦੇ ਹੱਕ ਵਿੱਚ ਹੈ, ਪਰ ਦਬਾਅ ਤੇ ਧਮਕੀਆਂ ਨੂੰ ਕਬੂਲ ਨਹੀਂ ਕੀਤਾ ਜਾਵੇਗਾ। ਟਰੰਪ ਨੇ ਓਮਾਨ ਵਿੱਚ ਹੋਈ ਗੱਲਬਾਤ ਨੂੰ ਚੰਗੀ ਸ਼ੁਰੂਆਤ ਦੱਸਿਆ ਤੇ ਕਿਹਾ, ਇਰਾਨ ਸਮਝੌਤਾ ਕਰਨਾ ਚਾਹੁੰਦਾ ਹੈ। ਹਾਲਾਂਕਿ ਉਹਨਾਂ ਇਹ ਵੀ ਚੇਤਾਵਨੀ ਦਿੱਤੀ ਕਿ ਜੇ ਡੀਲ ਨਾ ਹੋਈ ਤਾਂ ਨਤੀਜੇ ਗੰਭੀਰ ਹੋ ਸਕਦੇ ਹਨ। ਇਸ ਦਰਮਿਆਨ ਅਮਰੀਕਾ ਨੇ ਮਿਡਲ ਈਸਟ ਵਿੱਚ ਆਪਣੀ ਫੌਜੀ ਤਾਕਤ ਵਧਾ ਦਿੱਤੀ ਹੈ, ਜਿਸ ਨਾਲ ਤਣਾਅ ਹੋਰ ਵਧਣ ਦਾ ਖਤਰਾ ਬਣਿਆ ਹੋਇਆ ਹੈ। ਅੰਤਰਰਾਸ਼ਟਰੀ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜੇ ਅਮਰੀਕਾ ਸਿਰਫ ਨਿਊਕਲੀਅਰ ਮੁੱਦੇ ਤੇ ਧਿਆਨ ਦੇਵੇ ਤਾਂ ਸਮਝੌਤਾ ਸੰਭਵ ਹੈ, ਪਰ ਜੇ ਇਜ਼ਰਾਈਲ ਦੀਆਂ ਸਖਤ ਮੰਗਾਂ ਮੰਨ ਲਈਆਂ ਜਾਣ ਤਾਂ ਗੱਲਬਾਤ ਟੁੱਟ ਸਕਦੀ ਹੈ, ਜਿਸ ਨਾਲ ਖੇਤਰ ਵਿੱਚ ਟਕਰਾਅ ਫੈਲਣ ਦਾ ਖਤਰਾ ਪੈਦਾ ਹੋ ਸਕਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।